ਬਿਲਕੁਲ ਬੰਨ ਦੇ ਨਾਲ ਆ ਜੀ। ਤੇ ਆਹ ਵੇਖੋ ਛੋਟੇ ਛੋਟੇ ਬੱਚੇ ਆ ਤੇ ਕਿਵੇਂ ਜਿਹੜੇ ਘਰ ਘੂਰੇ ਇਹਨਾਂ ਦਾ ਬਿਲਕੁਲ ਬਾਈ ਜੀ ਢਹਿ ਚੁੱਕਾ ਜੀ, ਮੰਦੇ ਹਾਲਾਤ ਆ, ਗਾਡਰ ਬਾਲੇ ਸਾਰੇ ਡਿੱਗ ਪਏ ਆ। ਬੱਚੇ ਵੇਖੋ ਕਿਵੇਂ ਛੋਟੇ ਛੋਟੇ ਆ ਜੀ, ਬੁਰੇ ਹਾਲਾਤ ਨੇ। ਬਾਕੀ ਮਾਤਾ ਕੀ ਨਾਂ ਹੈ ਜੀ ਆਪਣਾ?
ਚਰਨਜੀਤ ਕੌਰ।
ਚਰਨਜੀਤ ਕੌਰ ਜੀ, ਤੇ ਕੀ ਗੱਲਬਾਤ ਇਹ ਕਿਵੇਂ ਹੋਇਆ ਇਹ ਨੁਕਸਾਨ ਇੰਨਾ ਜਿਹੜਾ ਜੀ?
ਭਾਜੀ ਇਹ ਨਾ ਪਾਣੀ ਆਇਆ ਪੱਚੀਆਂ ਸਾਲਾਂ ਬਾਅਦ।
ਅੱਛਾ ਜੀ।
ਪਹਿਲਾਂ ਆਉਂਦਾ ਸੀ, ਚੱਲ ਥੱਲੇ ਥੱਲੇ ਚੱਲ ਜਾਂਦਾ ਸੀ।
ਅੱਛਾ।
ਇਹ ਪੱਚੀਆਂ ਸਾਲਾਂ ਬਾਅਦ ਪਾਣੀ ਆਇਆ ਵਾ। ਇਹ ਪਾਣੀ ਨੇ ਸਾਨੂੰ ਬਰਬਾਦ ਹੀ ਕਰ ਦਿੱਤਾ। ਨਵੇਂ ਹੀ ਕੋਠੇ ਪਾਏ ਅਸੀਂ ਤੇ ਨਾ ਪੈਲੀ ਰਹੀ ਨਾ ਕੁਛ ਰਿਹਾ ਜੇ। ਪੈਲੀ ਤਾਂ ਹੁਣ ਬੀਜੀ ਵੀ ਨਹੀਂ ਜਾਣੀ, ਕਣਕ ਵੀ ਨਹੀਂ ਹੋਣੀ ਵੀ। ਤੇ ਆਹ ਦੋ ਜੋੜੇ ਬੱਚੇ ਹੋਏ ਆ, ਇੱਕ ਉਹ ਬੈਠਾ ਅੰਦਰ ਤੇ ਇੱਕ ਇਹ ਆ।
ਵੀ ਬਹੁਤ ਜ਼ਿਆਦਾ ਮੰਦੇ ਹਾਲਾਤ ਆ ਜੀ।
ਬਹੁਤ ਜ਼ਿਆਦਾ, ਸਾਨੂੰ ਕੋਈ ਸਾਧਨ ਨਹੀਂ ਹੈਗਾ ਕੋਈ ਵੀ ਚੀਜ਼ ਦਾ ਕਿ ਜਿਹੜਾ ਕੋਈ ਕਮਾਈ ਦਾ।
ਕਮਾਈ ਦਾ ਕੋਈ ਸਾਧਨ ਨਹੀਂ, ਜਿਹੜੀ ਜ਼ਮੀਨ ਸੀ ਹੋਰ ਕੋਈ ਜ਼ਮੀਨ ਤੋਂ ਬਿਨਾਂ ਰੇਤ ਚੜ ਗਈ ਆ ਜੀ।
ਜ਼ਮੀਨ ਜ਼ਮੀਨ ਸਾਡੀ ਸਾਰੀ ਰੇਤ ਚੜ੍ਹ ਗਈ ਆ। ਹਾਂਜੀ।
ਵੇਖੋ ਜੀ ਬੜੇ ਬੁਰੇ ਹਾਲਾਤ ਨੇ ਵੀਰ ਜੀ ਇਹਨਾਂ ਦੀ। ਪਹਿਲਾਂ ਇੱਕ ਭੈਣ ਜੀ ਵੀਡੀਓ ਵੀ ਆਈ ਸੀ ਤੁਹਾਡੀ, ਕੋਈ ਮਦਦ ਹੋਈ ਕਿ ਨਹੀਂ ਅਜੇ ਹੋਈ?
ਉਹ ਨਹੀਂ, ਆ ਜਾ ਗਾਂਹ ਆ ਜਾ।
ਵੀਰ ਆਜੋ।
ਨਹੀਂ, ਉਹ ਨਹੀਂ ਸਾਡੀ ਵੀਡੀਓ ਵਾਇਰਲ ਹੋਈ ਵੀ। ਉਹਨਾਂ ਨੇ ਪਤਾ ਨਹੀਂ ਕੀ ਹੋਇਆ ਕੀ ਨਹੀਂ ਹੋਇਆ, ਉਹਨਾਂ ਨੇ ਸਾਨੂੰ ਨਾ ਕਸਮ ਲੱਗੇ।
ਕੋਈ ਆਇਆ ਕੋਈ ਪੈਸਾ ਧੇਲਾ? ਵੇਖੋ ਵੀਰ ਜੀ ਇਹਨਾਂ ਦੀ ਵੀਡੀਓ ਪਹਿਲੋਂ ਵੀ ਚੱਲੀ ਸੀ ਵੀ ਇਹਨਾਂ ਤੱਕ ਵਿਚਾਰਿਆਂ ਤੱਕ ਚਲੋ ਅਜੇ ਤੀਕਰ ਕੋਈ ਦਾਨੀ ਸੱਜਣ ਨਹੀਂ ਆਇਆ। ਅਸੀਂ ਤਾਂ ਸਮਾਜ ਸੇਵੀਆਂ ਨੂੰ ਇਹੋ ਬੇਨਤੀ ਕਰਦੇ ਆ ਵੀ ਆਣ ਕੇ ਮਾਤਾ ਦਾ ਵੀ ਅਸੀਂ Account number ਦਿਆਂਗੇ ਜਿਹੜੇ ਵੀ ਬੈਂਕ ਦਾ ਹੋਊਗਾ।
ਗਾਂਹ ਜਾ ਮਾੜਾ ਜਿਹਾ।
ਜੇ ਕੋਈ ਇੱਕ ਇੱਕ ਰੁਪਈਆ ਪਾਵੇ ਨਾ, ਆਂਦੇ ਤੇ ਚੁਰਾਸੀ ਕਰੋੜ ਦੇਵੀ ਦੇਵਤੇ ਆ, ਜੇ ਆਪਾਂ ਇੱਕ ਇੱਕ ਰੁਪਈਆ ਵੀ ਪਾਈਏ ਤੇ ਧੰਨ ਧੰਨ ਹੋ ਜਾਣੀ ਆ। ਬਾਕੀ ਹਾਲਾਤ ਵੇਖ ਲਓ, ਛੋਟੇ ਛੋਟੇ ਬੱਚੇ ਆ ਜੀ, ਜੁੜਵਾ ਬੱਚੇ ਆ ਤੇ ਬਹੁਤ ਬੁਰੇ ਹਾਲਾਤ ਆ। ਇਹਨਾਂ ਦੀ ਵੱਧ ਤੋਂ ਵੱਧ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਆ ਜੀ। ਇਹ ਕਿਹੜਾ ਘੜੋਮ ਏਰੀਆ ਪੈਂਦਾ ਜੀ?
ਘੜੋਮ ਏਰੀਆ ਹੈ।
ਬੰਨ ਦੇ ਦੇ ਅੰਦਰਲੇ ਦਰਿਆ ਦੇ ਵਿੱਚ ਹੀ ਪੈਂਦੀ ਹੈ ਨਾ।
ਹਾਂਜੀ, ਘਰ ਵਾਲੇ ਦੀ ਵੀ ਡੈਥ ਹੋ ਗਈ ਆ।
ਘਰ ਵਾਲਾ ਵੀ ਨਹੀਂ ਮਾਤਾ ਦਾ ਸਿਰ ਤੇ। ਕਿੰਨਾ ਚਿਰ ਹੋ ਗਿਆ ਮਾਤਾ ਘਰ ਵਾਲੇ ਨੂੰ ਪੂਰੇ?
ਛੇ ਸੱਤ ਮਹੀਨੇ ਹੋਏ ਜੇ।
ਛੇ ਸੱਤ। ਵੇਖੋ ਬ- ਪਤੀ ਵੀ ਸਿਰ ਤੇ ਨਹੀਂ ਆ। ਤੇ ਵੀਰ ਕਰਦੇ ਕੋਈ ਕੰਮ ਕਾਰ?
ਨਹੀਂ, ਇਹ ਦਿਹਾੜੀ ਤੇ ਪਈ ਆ।
ਦਿਹਾੜੀ ਡੱਪਾ ਹੀ ਆ ਹਨਾ।
ਹੂੰ, ਦੋ ਲੜਕੇ ਆ ਤੇ ਦੂਜਾ ਕਿਰਾਏ ਤੇ ਰਹਿਣ ਦਿਆ ਵਾ, ਉਹਦੀ ਵੀ ਘਰ ਦੀ ਦੋ ਬੱਚੇ ਆ, ਇਹ ਮੇਰੇ ਕੋਲ ਰਹਿਣ ਦਿਆ ਵਾ।
ਬੜਾ। ਹਾਂਜੀ ਹਾਂਜੀ। ਤੇ ਕੀ ਹੋਣਾ ਚਾਹੀਦਾ, ਕੀ ਮੰਗ ਕਰਦੇ ਆ?
ਹਾਂਜੀ। ਕੋਈ ਵੀ ਸਾਡੇ ਕੋਲ ਨਾ ਤੇ ਪੈਸਾ ਟਕਾ ਹੀ ਹੈਗਾ, ਨਾ ਸਾਡੇ ਕੋਲ ਕੋਈ ਸਾਧਨ ਹੈਗਾ ਵੀ ਅਸੀਂ ਕਮਾਈ ਕਰ ਸਕੀਏ। ਕੋਈ ਵੀ ਸਾਡੇ ਆ ਬੱਚੇ ਸਾਰੇ ਗਲੇ ਪਲੇ ਪਏ ਆ, ਵੇਖੋ ਆ ਸਾਰਾ ਕੁਛ ਹੀ ਹੋਇਆ ਪਿਆ।
ਹਾਂਜੀ। ਆਹ ਵੇਖੋ ਜੀ ਕਿੰਨੀ ਵਿਚਾਰੇ ਦੇ ਬੱਚਿਆਂ ਦੇ ਵੀ ਬੁਰੇ ਹਾਲਾਤ ਆ।
ਹਾਂ ਹਾਂ, ਸਾਰੇ ਗਲੇ ਪਲੇ ਪਏ ਆ।
ਪੇਤਾ ਵੀ ਹਿਸਾਬ ਨਾਲ ਮਾਤਾ ਦੱਸਦੀ ਵੀ ਚਾਰ ਬਾਲੇ ਵੇਚ ਕੇ ਨਾ ਅਸੀਂ ਸੌ ਰੁਪਈਆ ਵੱਟ ਕੇ ਤੇ ਫੇਰ ਜਾ ਕੇ ਕੁਝ ਇਹਨਾਂ ਵਾਸਤੇ ਵਿਚਾਰਿਆਂ ਦਾ ਕੋਈ ਪ੍ਰਬੰਧ ਕੀਤਾ ਹੈ ਜੀ।
ਆ ਸੌ ਰੁਪਈਆ ਵੱਟਿਆ।
ਜਿੰਨੀ ਵੀ ਬਾਈ ਜੀ ਤੁਸੀਂ ਵੀਡੀਓ ਬੜੀਆਂ ਵੇਖੀਆਂ ਹੋਣਗੀਆਂ, ਵਾਇਰਲ ਵੀ ਕਰਦੇ ਜੇ। ਬਾਕੀ ਇਹ ਤੁਹਾਨੂੰ ਦਾਨੀ ਸੱਜਣਾਂ ਨੂੰ ਬੇਨਤੀ ਆ ਹੱਥ ਜੋੜ ਕੇ, ਅਸੀਂ ਤੇ ਆਨੇ ਭਾਵੇਂ ਚੁਰਾਸੀ ਕਰੋੜ ਦੇਵੀ ਦੇਵਤੇ ਰੁਪਈਆ ਰੁਪਈਆ ਵੀ ਕਰੋ ਨਾ ਤੇ ਇਹ ਪਰਿਵਾਰ ਦੀ ਮਦਦ ਹੋ ਸਕਦੀ ਹੈ ਜੀ। ਕੀ ਆਪਣੇ ਕਮਰੇ ਕੁਮਰੇ ਵੀ ਮੰਗ ਕਰਦੇ ਆ ਜੀ ਜੇ ਕਿਤੇ?
ਹਾਂਜੀ, ਨਹੀਂ ਕਮਰੇ ਵੀ ਸਾਡੇ ਸਾਰੇ ਢਹਿ ਗਏ ਆ।
ਸਾਰੇ ਬਹਿ ਗਏ ਹਨਾ।
ਹਾਂਜੀ, ਵਹੁਟੀਆਂ ਹੁਣ ਅਸੀਂ ਰੱਖਣ ਦੇ ਕਿਸੇ ਦੇ ਘਰੇ, ਕੋ ਇੱਕ ਨੂੰ ਹਰੀਕੇ ਭਾਇਆ, ਇੱਕ ਨੂੰ ਉੱਧਰ, ਅਸੀਂ ਆਪ ਉੱਥੇ ਸੌਂਦੇ ਕਿਸੇ ਦੇ ਘਰੇ।
ਵੀ ਰਹਿਣ ਦੇ ਵੀ ਘਰੇ ਵੀ ਛੱਤ ਤੁਸੀਂ ਦੇਖ ਲਓ ਵੀ ਸਿਆਲ ਦਾ ਦਿਨ ਆ, ਠੰਡ ਕਿੰਨੀ ਆ।
ਬਰਾਂਡਾ ਵੀ ਢਹਿ ਗਿਆ ਵਾ, ਕਮਰਾ ਵੀ ਢਹਿ ਗਿਆ, ਦੂਜਾ ਕਮਰਾ ਵੀ ਢਹਿਣ ਨੂੰ ਤਿਆਰ ਹੋ ਗਿਆ ਵਾ।
ਤੇ ਤੂੜੀ ਵਾਲਾ ਬਰਾਂਡਾ ਵੀ ਬਿਲਕੁਲ ਢਹਿ ਗਿਆ ਤੇ ਗਾਵਾਂ ਗੂਵਾਂ ਬਾਈ ਜੀ ਜਿਹੜੀਆਂ ਚਾਲੀ ਚਾਲੀ ਪੰਜਾਹ ਪੰਜਾਹ।
ਹਾਂ, ਸਾਰਾ ਹੀ ਢਹਿ ਗਿਆ ਵਾ। ਉਹ ਪਾਣੀ 'ਚ ਰੁੜ ਗਈਆਂ ਸਾਰੀਆਂ ਹੀ।
ਹਾਂਜੀ ਹਾਂਜੀ, ਕੁਝ ਡੰਗਰ ਪਸ਼ੂ ਰੁੜ ਗਏ ਵਿਚਾਰੇ, ਕਿਉਂਕਿ ਇਹਨਾਂ ਨੇ ਆਪਣਾ ਪਰਿਵਾਰ ਹੀ ਮਸਾਂ ਕੱਢਿਆ।
ਹਾਂਜੀ, ਖੋਲਿਆ ਹੀ ਨਹੀਂ ਗਿਆ, ਡੰਗਰ ਉੱਥੇ ਪਾਣੀ 'ਚ ਰੁੜ ਗਏ।
ਹਾਂਜੀ, ਬੁਰੇ ਹਾਲਾਤ ਨੇ।
ਤੇ ਵੇਖੋ ਛੋਟੇ ਛੋਟੇ ਜੁੜਵਾ ਬੱਚੇ ਆ ਜੀ।
ਹੁਣ ਹੁਣ ਸਾਡੇ ਕੋਲੇ ਦੁੱਧ ਲੈਣ ਨੂੰ ਪੈਸਾ ਵੀ ਨਹੀਂ ਹੈਗਾ ਵੀ, ਦੁੱਧ ਅਸੀਂ ਮੁੱਲ ਹੀ ਲੈਂਦੇ ਬੱਚਿਆਂ ਲਈ।
ਬਿਲਕੁਲ ਜੀ। ਤੇ ਵੀਰ ਜੀ ਆਹ ਨੰਬਰ ਜ਼ਰੂਰ ਦੱਸੋ ਵਿੱਚ ਮਾੜਾ ਜਿਹਾ, ਮਾ- ਕੀ ਨੰਬਰ ਇਹਨਾਂ ਦਾ ਮਾੜਾ ਦੱਸੀ ਡਾਕਲੀ ਪਤਾ ਹੈ? ਹਾਂਜੀ ਵੀਰ ਜੀ, ਨੰਬਰ ਕੀ ਹੈ ਆਪਣਾ? ਨੰਬਰ ਜ਼ਰੂਰ ਦੱਸਿਆ ਜੀ ਵਿੱਚ ਸੰਪਰਕ ਕਰਨ।
ਨੜਿਨਵੇਂ ਇੱਕ ਚੁਰੰਜਾ ਤੀਹ ਇੱਕ ਚੌਦਾਂ, ਨੜਿਨਵੇਂ ਇੱਕ ਚੁਰੰਜਾ ਤੀਹ ਇੱਕ ਚੌਦਾਂ।
ਇਹ ਪਰਿਵਾਰ ਦਾ ਨੰਬਰ ਹੈ ਜੀ। ਬਾਕੀ ਅਸੀਂ ਖਾਤਾ ਵੀ ਇਹਨਾਂ ਦਾ ਭੈਣ ਮਾਤਾ ਉਹਨਾਂ ਦਾ ਮੈਂਸ਼ਨ ਕਰ ਦਾਂਗੇ ਉੱਤੇ। ਤੇ ਜਿਹੜਾ ਵੀ ਕੋਈ ਵੀਰ ਜੀ ਦਾਨੀ ਸੱਜਣ, ਅਸੀਂ ਤੇ ਆਨੇ ਪਹਿਲੀ ਗੱਲ ਤੇ ਆਪ ਘਰੇ ਆਣ ਕੇ ਮਾਤਾ ਨੂੰ ਨਾਲੇ ਵੇਖੋ ਤੇ ਨਾਲੇ ਜੋ ਵੀ ਤਿਲ ਫੁੱਲ ਦੇ ਕੇ ਜਾਓ। ਜੇ ਨਹੀਂ ਕੋਈ ਬਾਈ ਜੀ ਤੁਸੀਂ ਰੁਪਈਆ ਰੁਪਈਆ ਵੀ ਮਦਦ ਕਰੀਏ ਨਾ, ਤੇ ਬਹੁਤ ਦੁਨੀਆ ਤੇ ਆਪਣੇ ਦਾਨੀ ਸੱਜਣ ਬੈਠੇ ਆ। ਇਹ ਪਰਿਵਾਰ ਦਾ ਵੇਖੋ ਛੋਟੇ ਛੋਟੇ ਬੱਚੇ ਆ, ਜੁੜਵਾ ਬੱਚੇ ਆ ਜੀ, ਤੇ ਠੰਡ ਦੇ ਵਿੱਚ ਆਪਣਾ ਪਰਿਵਾਰ ਕਿਹੜੇ ਬੰਨੇ ਲੈ ਕੇ ਜਾਣ? ਮਾਤਾ ਦੱਸਦੀ ਵੀ ਬੱਚੇ ਵੀ ਅਸੀਂ ਆਪਦੇ ਗੁਆਂਢੀਆਂ ਲਾਗੇ ਕਿਸੇ ਦੇ ਘਰੇ ਜਾਂਦੇ ਜੀ, ਤੇ ਬਾਕੀ ਹਰੀਕੇ ਉੱਥੇ ਵੀ ਜਦੋਂ ਪਾਣੀ ਆਇਆ
ਗੁਆਂਢੀਆਂ ਘਰੇ ਰੋਜ਼ ਹੀ ਜਾਂਦੇ ਆ ਜੀ। ਸਕੂਲ ਦੇ ਸਕੂਲ ਦੇ ਵਿੱਚ ਰਹਿੰਦੇ, ਉੱਥੇ ਸਾਡਾ ਸਮਾਨ ਪਿਆ ਵਾ, ਕੁਛ ਸਾਡਾ ਮਰਾਣੇ ਪਿਆ ਵਾ।
ਤੇ ਇਹਨਾਂ ਕਮਰਿਆਂ ਦੇ ਵਿੱਚ ਕਿੱਥੋਂ ਤੱਕ ਆ ਗਿਆ ਇਹ ਪਾਣੀ?
ਤਾਂ ਅੱਧ ਅੱਧ ਤਿੱਕਰ ਆ ਗਿਆ।
ਅੱਧ ਤੱਕ ਹਨਾ।
ਹਾਂਜੀ, ਅੱਧ ਤਿੱਕਰ ਆ ਗਿਆ।
ਵੇਖੋ ਕਿੰਨੇ ਉੱਚੇ, ਤਾਂ ਵੀ ਫਿਰ ਵੇਖੋ ਕਿੰਨਾ ਪਾਣੀ ਆ ਗਿਆ। ਕੋਈ ਲਾਈਟ ਦਾ ਵੀ ਪ੍ਰਬੰਧ ਮੈਨੂੰ ਲੱਗਦਾ ਕਦਮ।
ਲਾਈਟ ਲੂਟ ਸਾਰੀ ਆ ਖਤਮ ਹੋ ਗਈ ਹੁਣ।
ਹਾਂਜੀ, ਲਾਈਟ ਲੂਟ ਦਾ ਵੀ ਪ੍ਰਬੰਧ ਵੱਧ ਤੋਂ ਵੱਧ ਬਾਈ ਜੀ ਇਹਨਾਂ ਦਾ ਵਿਚਾਰਿਆਂ ਦਾ ਕੋਈ ਘਰ ਮਕਾਨ ਬਣ ਜੇ, ਇਹ ਕੋਈ ਆਪਦੇ ਪੈਰਾਂ ਸਿਰ ਹੋ ਸਕਦੇ, ਆਪਦਾ ਮਾਲ ਡੰਗਰ ਖਰੀਦਣ। ਇੱਕ ਇਹਨਾਂ ਦੀ ਬਾਈ ਜੀ ਜ਼ਮੀਨ ਵੀ ਤੁਹਾਨੂੰ ਵਿਖਾਉਣੇ ਆ,
ਛੇ ਕਿੱਲੇ ਪੈਲੀ ਉਹ ਵੀ ਸਾਰੀ ਬਰਬਾਦ ਹੋ ਗਈ ਆ, ਸਾਰੀ ਪੈ ਗਈ ਆ।
ਸਾਰੀ ਰੇਤਾ ਪੈ ਗਈ ਆ। ਛੇ ਕਿੱਲੇ ਜ਼ਮੀਨ ਆ ਬਾਈ ਜੀ, ਕਿਉਂਕਿ ਦਰਿਆ ਦੇ ਵਿੱਚ ਜਿਹੜੀਆਂ ਜ਼ਮੀਨਾਂ ਨਾ ਇਹ ਰੇਤਾ ਜ਼ਿਆਦੀ ਆ, ਕਿਉਂਕਿ ਜਦੋਂ ਦਰਿਆ ਆਉਂਦਾ ਇੱਕ ਅੱਧੀ ਫਸਲ ਹੁੰਦੀ ਆ ਤੇ ਇੱਕ ਤਾਂ ਉਂਝ ਹੀ ਮਾਰੀ ਜਾਂਦੀ ਜਦੋਂ ਕਦੇ।
ਇੱਕ ਨਾ ਪਤਾ ਕੀ ਹੋਇਆ, ਮੇਰੇ ਘਰ ਵਾਲੇ ਦੇ ਨਾਂ ਅੱਠ ਲੱਖ ਰੁਪਈਆ ਸੀ ਦੂਜਾ
ਕੋਈ ਨਹੀਂ ਕੋਈ ਨਹੀਂ ਕੋਈ ਨਹੀਂ ਮਾਤਾ।
ਲੱਖ ਰੁਪਈਆ, ਅੱਠ ਲੱਖ ਰੁਪਈਆ ਕਰਜ਼ਾ ਸੀ, ਤੇ ਜਦੋਂ ਗੱਡੀ ਆਉਂਦੀ ਉਦੋਂ ਆਂਦਾ ਮੈਂ ਫਾਹ ਲੈ ਲੈਣਾ। ਤੇ ਮੈਂ ਉਹਨੂੰ ਇਹ ਗੱਲ ਆਨੀ ਆ ਕਿ ਤੂੰ ਫਾਹ ਨਾ ਲੈ, ਕੁਛ ਨਾ ਕਰ, ਕੁਛ ਨਹੀਂ ਹੁੰਦਾ ਵੀ। ਮੈਂ ਬੜਾ ਦਿਲ ਰੱਖਦੀ ਰਹੀ ਤੇ ਪਰ ਉਹਨੇ ਦਿਲ ਨਹੀਂ ਛੱਡ ਰੱਖਿਆ ਵੀ, ਤੇ ਉਹਨਾਂ ਨੂੰ ਅਟੈਕ ਹੋ ਗਿਆ।
ਹਾਂਜੀ, ਵੇਖੋ ਘਰ ਵਾਲੇ ਵੀ ਡੈਥ ਮੰਨ ਕੇ ਅਟੈਕ ਹੋ ਗਿਆ ਜੀ। ਮਨ ਦੇ ਬੰਦੇ ਨੂੰ ਟੈਨਸ਼ਨ ਹੁੰਦੀ ਆ ਬਈ ਜਦੋਂ ਜ਼ਮੀਨ ਵੀ ਨਾ ਸਿਰ ਤੇ ਜਿੰਦੇ ਤਾਂ ਆਪਾਂ
ਲਿਫਟ ਬਣਾਈ ਸੀ ਆਪਾਂ ਤੇ ਲਿਫਟ ਦਾ ਹੀ ਕਰਜ਼ਾ ਇੰਨਾ ਚੜ੍ਹ ਗਿਆ, ਮੁੜ ਕੇ ਪੈਲੀ 'ਚ ਫਸਲ ਹੋਈ ਨਹੀਂ। ਰੋ ਆਏ ਸਾਲ ਹੀ ਪਾਣੀ ਉੱਥੇ ਆ ਜਾਂਦਾ, ਇੱਥੇ ਤੇ ਆਇਆ ਪੱਚੀਆਂ ਸਾਲਾਂ ਬਾਅਦ।
ਪੱਚੀਆਂ ਸਾਲਾਂ ਬਾਅਦ ਜਿਹੜਾ ਪੈਲੀ 'ਚ।
ਉੱਥੇ ਆ ਉੱਥੇ ਆਇਆ ਹੀ ਰਹਿੰਦਾ ਵਾ ਸਾਲ, ਹਾਂਜੀ, ਸਾਲ ਪਿੱਛੋਂ।
ਹਾਂਜੀ, ਪੈਲੀ ਜਿਹੜੀ ਤੁਹਾਨੂੰ ਉਹ ਵੀ ਵਿਖਾਉਣੇ ਅਸੀਂ ਵੀ ਜਿਹੜੀ ਬਿਲਕੁਲ ਰੇਤਾ ਪੈ ਚੁੱਕੀ ਹੈ। ਇਸ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਜੀ ਮਦਦ ਕਰੋ। ਬਾਕੀ ਇਹਨਾਂ ਦੀ ਵੀਡੀਓ ਪਹਿਲੋਂ ਵੀ ਪਈ ਆ ਬਾਈ ਜੀ, ਮਦਦ ਨਹੀਂ ਕਿਸੇ ਬੰਨੇ ਹੋਈ।
ਬੜੀਆਂ ਵੀਡੀਓ ਪਾਈਆਂ ਪਰ ਕਸਮ ਲੱਗੇ ਕੁਛ ਨਹੀਂ ਆਇਆ ਵੀ, ਕਿਸੇ ਰਕਮ ਦੀ ਮਦਦ ਨਹੀਂ, ਇੱਕ ਸੌ ਰੁਪਈਏ ਦੀ ਮਦਦ ਵੀ ਨਹੀਂ ਆਈ ਸਾਨੂੰ।
ਤੇ ਉਹ ਮਾਤਾ ਦੱਸਦੀ ਬਾਲੇ ਵੇਚ ਕੇ ਅਸੀਂ ਗੁਜ਼ਾਰਾ ਕੀਤਾ ਵਾ ਵੀ ਚਾਰ ਬਾਲੇ ਕਿਸੇ ਨੂੰ ਦੇ ਕੇ ਤੇ ਰੁਪਈਆ ਸੌ ਲਿਆ ਕੇ ਕੋਈ ਆਟਾ ਪਾਣੀ ਕਿ ਕੀ ਕੁਝ ਲਿਆਂਦਾ ਕਰੇ,
ਨਹੀਂ, ਇਹਨਾਂ ਨੂੰ ਮੈਂ ਕਿਹਾ ਅੰਡੇ ਲਿਆ ਕੇ ਵਹੁਟੀ ਨੂੰ ਦਿੰਨੇ ਆ ਸੌ ਰੁ ਹਾਂਜੀ, ਵਹੁਟੀ ਨੂੰ ਦੇਣੇ ਆ ਅੰਡੇ।
ਵੀ ਠੰਡ ਜ਼ਿਆਦੀ ਹੈ ਨਾ। ਬਿਲਕੁਲ ਜੀ, ਠੰਡ ਬਹੁਤ ਜ਼ਿਆਦਾ ਵਾ। ਬੱਚੇ ਵੀ ਬੱਚੇ ਕੇ ਹਾਂਜੀ, ਆ ਵੇਖੋ ਛੋਟੇ ਛੋਟੇ ਬੱਚੇ ਆ ਜੀ, ਲਾਗੇ ਕਰਕੇ ਨਾ ਵਿਖਾਓ।
ਬਿਮਾਰ ਹੋ ਗਏ, ਛਾਤੀਆਂ ਰੋਗੀਆਂ ਤੇ ਉਹ ਮੈਂ ਕਿਹਾ ਅੰਡੇ। ਆਹ ਵੇਖੋ ਇਹਨਾਂ ਦਾ ਸਾਰਾ ਗਲੇ ਪਏ ਆ, ਆਹ ਵੇਖੋ ਸਾਰੇ ਗਲ ਗਏ ਆ।
ਪਤਾ ਨਹੀਂ ਇਹਨਾਂ ਨੂੰ ਕੀ ਹੋਇਆ ਕੀ ਨਹੀਂ ਹੋਇਆ, ਸਾਰੇ ਗਲ ਗਏ।
ਆਹ ਵੇਖੋ ਜੀ, ਬੱਚਿਆਂ ਦੇ ਵੀ ਬਹੁਤ,
ਇਹ ਕੁਛ ਇਹਨਾਂ ਪਾਣੀ ਪੂਣੀ ਦੇ ਖਾਤਰ ਹੀ ਹੋ ਗਿਆ ਕੁਛ ਇਹਨਾਂ ਨੂੰ।
ਹਾਂਜੀ, ਵਿਚਾਰੇ ਇਲਾਜ ਕਰਾਉਣ ਲਈ ਵੀ ਇੱਕ ਰੁਪਈਆ ਵੀ ਨਹੀਂ ਹੈਗਾ ਜੀ। ਤੇ ਹੁਣ ਆਪਾਂ ਦਾਨੀ ਸੱਜਣ ਨੂੰ ਮੰਗ ਕਰਦੇ ਹਾਂ ਵੀ ਵ- ਵੱਧ ਤੋਂ ਵੱਧ ਮਦਦ ਕੀਤੀ ਜਾਵੇ।
ਹਾਂਜੀ, ਵੀ ਸਾਨੂੰ ਕੋਈ ਘਰ ਘੁਰ ਵੀ ਬਣਾ ਕੇ ਦਿੱਤਾ ਜਾਵੇ ਮਾੜਾ ਮੋਟ, ਜਿੰਨੇ ਜੋਗੇ ਹੈਗੇ ਆ।
ਬਿਲਕੁਲ ਜੀ, ਬਿਲਕੁਲ।
ਜ਼ਿਆਦਾ ਅਸੀਂ ਕੋਈ ਮੰਗ ਨਹੀਂ ਕਰਦੇ, ਸਾਨੂੰ ਮਾੜਾ ਮੋਟ ਪਾ ਦੇਣ।
ਹਾਂਜੀ, ਆ ਵੀ ਆ ਛੱਤ ਆ, ਤੁਸੀਂ ਵੇਖ ਲਓ, ਕੋਈ ਵੀ ਦੂਜੇ ਵੀ ਕਮਰੇ ਦੀ ਛੱਤ ਬੁਰੇ ਹਾਲਾਤ ਆ।
ਹਾਂਜੀ, ਦੂਜਾ ਵੀ ਇਦਾਂ ਹੀ ਆ, ਸਾਰਾ ਉਹ ਢਹਿ ਗਿਆ ਵਾ।
ਹਾਂਜੀ, ਉਹ ਵੀ ਆਜੋ ਤੁਹਾਨੂੰ ਦਿਖਾਉਣੇ ਆ ਜੀ। ਬਾਕੀ ਆਹ ਵੇਖ ਲਓ, ਜਿਹੜਾ ਦੂਸਰਾ ਕਮਰਾ ਹੈ ਜੀ, ਇਹਦੇ ਵੀ ਬਾਲੇ ਬੁੱਲੇ ਡਿੱਗੇ ਆ ਜੀ।
ਲੱਗਾ ਗੱਡੀ ਦਾ ਰੇਟ ਤੇ ਦੋ ਲੱਖ ਲੱਗਾ ਵਾ ਤੇ।
ਦੋ ਲੱਖ ਰੁਪਈਆ ਜੀ, ਉਹ ਵੀ ਲਾਉਣ ਵਾਲੀ ਹੈ ਨਾ, ਹਿਸਾਬ ਨਾਲ ਫ੍ਰੀ ਦੀ ਜਾਣੀ ਹੈ ਜੀ।
ਹਾਂਜੀ, ਉਹ ਆਂਦਾ।
ਕਰੋ ਨੰਬਰ ਵੀਰ ਜੀ ਤੁਹਾਨੂੰ ਫਿਰ ਵਿੱਚ ਦੱਸ ਦਈਏ।
ਹੂੰ।
ਚਾਰ ਚਫੇਰੇ ਇਹਨੂੰ ਆ ਮੋਟਰ ਵਿਖਾ ਦੇ ਕਰਾਂ। ਆਹ ਵੇਖੋ ਜਿਹੜੀ ਮੋਟਰ ਇਹਨਾਂ ਦੀ ਵਿਚਾਰੇ।
ਮੋਟਰ ਜਿਹੜੀ ਇਹ ਵੀ ਖਰਾਬ ਹੋ ਗਈ, ਟਰਾਂਸਫਾਰਮ ਵੀ ਸ- ਕਿਸੇ ਨੇ ਲਾਹ ਲੂ ਲਿਆ ਵਾ।
ਟਰਾਂਸਫਾਰਮ ਕਿੱਥੇ ਸੀਗਾ ਉਹਦਾ? ਅੱਛਾ, ਵੀ ਸਭ ਕੰਮ ਖਤਮ ਆ, ਨਾ ਕੋਈ ਟਰਾਂਸਫਾਰਮ ਰਹਿ ਗਿਆ, ਨਾ ਕੋਈ ਟਰਾਂਸਫਾਰਮ ਰਹਿ ਗਿਆ।
ਹਾਂ, ਲਾ ਹੀ ਲਿਆ ਕਿਸੇ ਨੇ, ਤਾਰਾਂ ਵੀ ਨਹੀਂ ਰਹਿ ਗਈਆਂ।
ਵੀਰ ਜੀ, ਨੰਬਰ ਇਹਨਾਂ ਦਾ ਫਿਰ ਨੜਿਨਵੇਂ ਅੱਠ ਅਠਾਸੀ ਚਾਲੀ ਇੱਕ ਸੌ ਚੁਤਾਲੀ ਜੀ, ਇਹ ਨੰਬਰ ਆ ਨੜਿਨਵੇਂ ਅੱਠ ਅਠਾਸੀ ਚਾਲੀ ਇੱਕ ਸੌ ਚੁਤਾਲੀ। ਇਸ ਪਰਿਵਾਰ ਨਾਲ ਵੱਧ ਤੋਂ ਵੱਧ, ਕਿਉਂ ਮੈਂ ਤਾਂ ਪੈਲੀ ਪੱਧਰੀ ਹੋ ਜੇ ਤੇ ਆਪਾਂ ਨੂੰ ਹੋਰ ਕੀ ਚਾਹੀਦਾ ਹੈ ਕਿ ਨਹੀਂ?
ਪ- ਪੈਲੀ ਪੱਧਰੀ ਹੋ ਜਾਊਗੀ ਤੇ ਫਿਰ ਆਪਣੀ ਕਣਕ ਬੀਜੀ ਜਾਊ।
ਕਣਕ ਬੀਜੀ ਜਾਊਗੀ ਹਨਾ, ਵੀ ਕਮਾਈ ਦਾ ਸਾਧਨ ਚੱਲ ਪਊਗਾ ਜੀ।
ਹਾਂਜੀ,
ਤੇ ਬਾਕੀ ਆਹ ਬੋਰ ਵੇਖ ਲਓ, ਇਹ ਪੰਮੀ ਰੇਤ ਰੂਤ ਪੈ ਗਈ ਹੈ ਨਾ।
ਬੋਰ ਖਰਾਬ ਹੋ ਗਿਆ ਵਾ। ਹਾਂ, ਰੇਤੋ ਇਹਦੇ ਵਿੱਚ ਨਾ ਐਂ ਹੋਰ ਹੀ ਤਰ੍ਹਾਂ ਲੱਗੀ ਜਾਂਦਾ ਨਾ ਵਿੱਚ ਕੋ,
ਜਿਹੜਾ ਇਹ ਬੋਰ ਆ ਨਾ, ਵਿੱਚ ਰੇਤਾ ਪੈ ਚੁੱਕੀ, ਕਿਉਂਕਿ ਜਿਹੜਾ ਇੱਥੇ ਐਨ ਮੇਨ ਫਾਲਟ ਆ ਉਹ ਆ ਇੱਥੇ ਜਿੱਥੋਂ ਨਾਲ ਹੀ ਨੇੜਿਓਂ ਬਾਈ ਜੀ ਦਰਿਆ ਟੁੱਟਾ ਸੀ, ਜਿਹੜਾ ਟੁੱਟਾ ਹੈ ਨਾ ਕੜੋਮਾ
ਉਹ ਸਾਰਾ ਹੀ ਵਗਿਆ ਵਾ। ਇਹਦੇ ਵਿੱਚ ਦੀ ਆਪਣੇ ਚੀਜ਼ਾਂ ਰੋੜ ਰੋੜ, ਮੱਝਾਂ ਰੋੜ, ਬੰਦੇ ਰੋੜ ਰੋੜ ਆਉਂਦੇ ਸੀ। ਅਸੀਂ ਤੇ ਕਿਸ਼ਤੀ ਤੇ ਚੌਦਾਂ ਬੰਦੇ ਮਰੇ ਆ। ਕਿਸ਼ਤੀ ਜਿਹੜੀ ਸਾਡੇ ਇਹਨਾਂ ਰੁੱਖਾਂ ਨਾਲ ਵੱਜੀ ਆ ਤੇ ਉਹ ਕਿਸ਼ਤੀ ਜਿਹੜੀ ਅਜੇ ਉਹ ਉੱਥੇ ਵੱਜੀ ਆ।
ਵੱਜੀ। ਅੱਛਾ ਜੀ, ਵੀ ਉਹ ਵਿੱਚ ਹੀ ਆ
ਉਹ ਵੱਜੀ, ਉਹਦਾ ਸਮਾਨ ਸਮੂਨ ਲੋਕਾਂ ਨੇ ਲਾ ਲਿਆ ਵਾ, ਸੱਤ ਅੱਠ ਹਜ਼ਾਰ ਲੱਖ ਦਾ ਸੀ।
ਕਿਸ਼ਤੀ ਦਾ, ਵੱਡੀ ਕਿਸ਼ਤੀ ਹੋਣੀ ਹੈ,
ਹਾਂ, ਉਹ ਇੱਥੇ ਬੰਦੇ ਇੱਥੇ ਮਰੇ ਮੁਰੇ ਆ, ਇੱਥੇ ਰੋੜ ਰੜ ਗਏ ਉਦੋਂ ਹੈਗੇ ਸੀ।
ਕਿਉਂਕਿ ਪਾਣੀ ਬਾਈ ਜੀ ਇੰਨਾ ਆ ਗਿਆ ਵਿੱਚੋਂ ਨਿਕਲਣਾ ਮੁਸ਼ਕਲ ਹੋ ਗਿਆ ਸੀ ਵੀ ਕਿਵੇਂ
ਚੌਦਾਂ ਬੰਦੇ ਸੀ ਜਿਹੜੇ ਮਰੇ ਆ ਵੇਖੇ ਉੱਥੋਂ, ਉਹ ਮੁੜ ਕੇ ਗਾਂਹ ਰੁੜ ਗਏ ਜਦੋਂ ਸਾਡੇ ਬੱਚ- ਹਾਂ, ਉੱਥੋਂ ਵੇਹਨੇ ਨੇ ਨਾ ਅਸੀਂ।
ਬੇੜੀ ਦਾ। ਬਿਲਕੁਲ ਜੀ ਬਿਲਕੁਲ, ਕਿਉਂਕਿ ਇਹਨਾਂ ਨੂੰ ਪਤਾ ਲੱਗਦਾ, ਕਿਉਂਕਿ ਦਰਿਆ ਦੇ ਬਿਲਕੁਲ ਨੰਬਰੀ ਜ਼ਮੀਨਾਂ,
ਹਾਂਜੀ, ਦਰਿਆ ਦੇ ਤੇ ਟਰੈਕਟਰ ਰਿੜ ਰਿੜ ਕੇ ਆਉਂਦੇ, ਬੜਾ ਕੁਛ ਰੁੜ ਰੁੜ ਆਉਂਦਾ।
ਹਾਂ, ਟਰੈਕਟਰ ਵੀ ਨੱਪੇ ਗਏ ਬੜੇ ਲੋਕਾਂ ਦੇ।
ਟਰੈਕਟਰ ਵੀ ਬੜੇ ਨੱਪੇ ਗਏ।
ਤੇ ਇਹਨਾਂ ਪਰਿਵਾਰਾਂ ਦੀ ਵੱਧ ਤੋਂ ਵੱਧ ਬਾਈ ਜੀ ਨੰਬਰ ਅਸੀਂ ਉੱਤੇ ਮੈਂਸ਼ਨ।
ਇਸ ਥਾਂ ਤੇ ਸਾਡੇ ਡੰਗਰ ਡੰਗਰ ਜਿਹੜੇ ਸਾਰੇ ਖਰਾਬ ਹੋ ਗਏ ਆ, ਖੜੇ ਨਹੀਂ ਗਏ।
ਮੱਝਾਂ ਮੁੱਝਾਂ ਰੁੜ ਗਈਆਂ, ਮੱਝਾਂ ਰੁੜ ਗਈਆਂ ਬਾਈ ਜੀ, ਇੱਕ ਵੀ ਸਿਰਫ ਪਰਿਵਾਰ ਹੀ ਕੱਢਿਆ ਇਕੱਲਾ
ਹਾਂ, ਸਾਰਾ ਕੁਛ ਹੀ। ਪਰਾਲ ਇੱਕ ਝੋਟਾ ਹੀ ਰਹਿ ਗਿਆ ਬਸ ਸਾਡੇ ਕੋਲੇ ਤੇ ਇੱਕ ਬੱਕਰੀ ਆ, ਹਾਂ।
ਮਾਲੀ, ਇੱਕ ਮਾਲੀ ਤੇ ਇੱਕ ਬੱਕਰੀ। ਬਾਈ ਜੀ ਤੁਸੀਂ ਵੇਖੋ ਵੀ ਉਹ ਵੀ ਕੀ ਕਰਨਗੇ, ਬੁਰੇ ਹਾਲਾਤ ਹੈ ਜੀ। ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰੋ ਤੇ ਪਰਿਵਾਰ ਦੀ ਜਿੰਨੀ ਵੀ ਹੋ ਸਕੇ ਮਦਦ ਹੋ ਸਕੇ ਹਨਾ, ਆਪਣੀ ਜ਼ਮੀਨ ਪੱਧਰੀ ਹੋ ਜੇ ਕੋਈ ਸੰਸਥਾ, ਚਲੋ ਜੇ ਕੋਈ ਘਰ ਬਾਰ ਬਣਾ ਦੇਣ ਤੇ ਸਭ ਤੋਂ ਵਧੀਆ ਹਨਾ।
ਹਾਂਜੀ ਹਾਂਜੀ ਹਾਂਜੀ, ਹੋ ਜੇ। ਹਾਂਜੀ ਹਾਂ
ਤੇ ਬਾਕੀ ਵੀਰ ਜੀ ਵੀਡੀਓ ਜਿੰਨੀ ਵੀ ਵਾਇਰਲ ਕਰ ਸਕਦੇ ਜੇ, ਕਿਉਂਕਿ ਇਹ ਵੀ ਪੁੰਨ ਦਾ ਕੰਮ ਆ, ਜੇ ਕੋਈ ਨਹੀਂ ਮਦਦ ਕਰਦਾ ਵੀਡੀਓ ਸ਼ੇਅਰ ਕਰੂਗਾ ਆਪੇ ਕਿਸੇ ਨਾ ਕਿਸੇ ਗਾਂਹ ਦਾਨੀ ਸੱਜਣ ਤੱਕ ਪਹੁੰਚੂਗੀ ਜੀ।
ਹਾਂਜੀ ਹਾਂਜੀ ਹਾਂਜੀ। ਸਾਨੂੰ ਇੰਨਾ ਵਾ ਵੀ ਸਾਨੂੰ ਨਾ ਘਰ ਘੁਰ ਮਾੜਾ ਮੋੜ ਮਿਲ ਜੇ ਜਿਹੜਾ ਮੈਂ ਬੱਚੇ ਲੈ ਕੇ ਬਹਿ ਜਾ।
ਆਪਦਾ ਪਰਿਵਾਰ ਹੈ ਨਾ।
ਹਾਂਜੀ ਹਾਂ।
ਤੇ ਕਿਉਂਕਿ ਬਹੁਤ
ਕਿਉਂਕਿ ਕਿਸੇ ਦੇ ਘਰੇ ਕਿੰਨਾ ਕੁ ਚਿਰ ਸੋਵਾਂਗੇ, ਅਗਲੇ ਮੂੰਹ ਨੱਕ ਮਰੋੜਦੇ, ਅਗਲੇ ਆਂਦੇ ਨਹੀਂ ਕਿੰਨਾ ਕੁ ਚਿਰ ਅਸੀਂ ਕਰ- ਰੱਖਾਂਗੇ ਤੁਹਾਨੂੰ।
ਬਿਲਕੁਲ ਜੀ ਬਿਲਕੁਲ, ਕੋਈ ਵੀ ਅੱਜ ਕੱਲ੍ਹ ਕੋਈ ਦਿਹਾੜੀ ਡੰਗ, ਅੱਜ ਕੱਲ੍ਹ ਰਿਸ਼ਤੇਦਾਰ ਕੋ ਆਪਾਂ ਚੱਲ ਜਾਂਦੇ, ਦਿਹਾੜੀ ਇੱਕ ਦਿਨ ਦੋ ਦਿਨ ਰੋਟੀਆਂ।
ਕਣਕ ਜਿਹੜੀ ਸਾਡੀ ਉਹ ਸਾਰੀ ਭਿੱਜ ਗਈ ਹੈ, ਕਣਕ ਸਾਰੀ ਭਿੱਜ ਗਈ।
ਕਣਕ ਵੀ ਖਰਾਬ ਹੋ ਗਈ ਹੈ ਨਾ। ਕਣਕ ਕੁਣਕ ਤੁਸੀਂ ਵੇਖਿਆ ਵੀ ਘਰ ਦੇ ਵਿੱਚ ਕਿੰਨਾ ਪਾਣੀ, ਸਿਰਫ ਬੱਚੇ ਹੀ ਕੱਢੇ ਨਾ, ਜ਼ਮੀਨਾਂ ਜਮੂਨਾਂ ਟਰਾਂਸਫਾਰਮਰ ਰੁੜ ਗਿਆ, ਬੋਰ ਖਰਾਬ ਹੋ ਗਿਆ, ਜ਼ਮੀਨਾਂ 'ਚ ਰੇਤਾ ਪੈ ਗਈ ਆ ਜੀ। ਇੰਨੇ ਬੁਰੇ ਹਾਲਾਤ ਆ। ਕਰੋ ਵੀਡੀਓ ਸ਼ੇਅਰ ਵੱਧ ਤੋਂ ਵੱਧ। ਬਾਕੀ ਆਪਾਂ ਤੁਹਾਨੂੰ ਖਾਤਾ ਨੰਬਰ ਉੱਤੇ ਮਾਤਾ ਦਾ ਮੈਂਸ਼ਨ ਕਰ ਦਾਂਗੇ। ਅਸੀਂ ਆਨੇ ਵੀ ਇੱਕ ਇੱਕ ਰੁਪਈਆ ਪਾਓ ਨਾ ਤੇ ਧੰਨ ਧੰਨ ਹੋ ਜਾਣੀ ਆ, ਕਿਰਪਾ ਹੋ ਜਾਣੀ ਆ, ਤੇ ਵੱਧ ਤੋਂ ਵੱਧ ਸਹਿਯੋਗ ਦਿਓ।
ਕੋਈ ਰਿਸ਼ਤੇਦਾਰ ਮਦਦ ਨਹੀਂ ਕਰਨ ਦਿਆ ਵੀ ਅਸੀਂ।